ਬਟਾਲਾ ਦੇ ਸੁੰਦਰ ਨਗਰ ਦੇ ਵਿੱਚ ਅੱਜ ਤੜਕਸਾਰ ਉਸ ਵਕਤ ਪੂਰੇ ਇਲਾਕੇ ਦੇ ਵਿੱਚ ਅਫੜਾ ਦਫੜੀ ਮਚ ਗਈ, ਜਦੋਂ ਅੱਗ ਦੀਆਂ ਲਪਟਾਂ ਗੁਆਂਢੀਆਂ ਨੇ ਦੇਖੀਆਂ। ਉੱਥੇ ਅੱਗ ਇੰਨੀ ਭਿਆਨਕ ਸੀ ਕਿ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਉੱਥੇ ਮਕਾਨ ਮਾਲਕ ਗੁਰਚਰਨ ਸਿੰਘ ਨੇ ਦੱਸਿਆ ਕਿ ਉਸ ਦਾ ਆਪਣੀ ਪਤਨੀ ਦੇ ਨਾਲ ਘਰੇਲੂ ਕਲੇਸ਼ ਚੱਲ ਰਿਹਾ ਸੀ ਅਤੇ ਬੀਤੀ ਰਾਤ ਕੱਲ ਆਪਣੇ ਘਰ ਦੇ ਵਿੱਚ ਨਹੀਂ ਸੀ, ਘਰ ਨੂੰ ਤਾਲੇ ਲੱਗੇ ਹੋਏ ਸਨ। ਗੁਰਚਰਨ ਨੇ ਆਰੋਪ ਲਗਾਏ ਨੇ ਕਿ ਉਸ ਦੇ ਘਰ ਵਿੱਚ ਜੋ ਅੱਗ ਲੱਗੀ ਹੈ, ਉਸ ਦੇ ਸਹੁਰੇ ਪਰਿਵਾਰ ਦੇ ਵੱਲੋਂ ਹੀ ਲਗਾਈ ਗਈ ਹੈ।
ਨਾਮ ਹੈ ਤੁਹਾਡਾ?
ਬਲਜੀਤ ਸਿੰਘ ਜੀ।
ਕੀ ਗੱਲ ਹੋਈ?
ਇੱਥੇ ਸਾਡੇ ਬੈਕ ਸਾਈਡ ਤੇ ਅੱਗ ਲੱਗ ਗਈ ਹੈ। ਇਹਨਾਂ ਦਾ ਆਪਸ ਵਿੱਚ ਲੜਾਈ ਝਗੜਾ ਸੀ ਤੋਂ ਅੱਗ ਅੱਗ ਲੱਗਣ ਦੇ ਕਾਰਨ ਵਿੱਚ ਕੰਧ ਜਿਹੜੀ ਸਾਂਝੀ ਤੋਂ ਸਾਂਝੀ ਕੰਧ ਹੋਣ ਦੇ ਕਾਰਨ ਸਾਡੀਆਂ ਕੰਧਾਂ ਸਾਰੀਆਂ ਫਟ ਗਈਆਂ ਨੇ ਤੇ ਇੱਧਰ ਦਸ ਮਿੰਟ ਫਾਇਰ ਬ੍ਰਿਗੇਡ ਨਾ ਆਉਂਦੀ ਤੇ ਇੱਧਰ ਵੀ ਅੱਗ ਲੱਗ ਜਾਣੀ ਸਾਰੇ ਪਾਸੇ। ਸਾਡਾ ਬਹੁਤ ਨੁਕਸਾਨ ਹੋਇਆ, ਇਹਦਾ ਕੋਈ ਹੱਲ ਕੀਤਾ ਜਾਵੇ।
ਇਹ ਕਦੋਂ ਕੁ ਲੱਗੀ ਸਵੇਰੇ?
ਇਹ ਕੁਛ ਸਾਢੇ ਕੁ ਚਾਰ ਵਜੇ, ਚਾਰ ਵਜੇ ਦੇ ਕਰੀਬ।
ਫਾਇਰ ਬ੍ਰਿਗੇਡ ਕਿੰਨੇ ਕੁ ਵਜੇ ਆਈ?
ਫਾਇਰ ਬ੍ਰਿਗੇਡ ਤੇ ਆਈ ਹੈ ਕੋਈ ਸਾਢੇ ਪੰਜ ਵਜੇ।
ਮੇਰਾ ਨਾਮ ਗੁਰਚਰਨ ਸਿੰਘ।
ਕੀ ਗੱਲ ਹੋਈ ਅੱਜ?
ਅੱਜ ਮੇਰੇ ਘਰ ਨੂੰ ਅੱਗ ਲਾਤੀ ਜੀ ਰਜਨੀ ਬਾਲਾ ਵੱਲੋਂ ਤੇ ਉਹਦੇ ਭਰਾ ਵੱਲੋਂ ਤੇ ਉਹਦੇ ਉਹਦੇ ਜੀਜਿਆਂ ਵੱਲੋਂ, ਉਹਦੀ ਮਾਂ ਨੇ, ਉਹਦੀ ਭੈਣ ਨੇ, ਸਾਰਿਆਂ ਨੇ ਰਲ ਕੇ ਮੇਰੇ ਘਰ ਅੱਗ ਲਾਤੀ ਅੱਜ ਸਵੇਰੇ ਪੰਜ ਵਜੇ।
ਉਹ ਰਜਨੀ ਕੌਣ ਹੈ?
ਰਜਨੀ ਮੇਰੀ ਘਰ ਦੀ, ਉਹਨਾਂ ਮੇਰਾ ਕੋਰਟ ਕੇਸ ਚੱਲਦਾ ਪਿਆ ਜੀ।
ਤੁਹਾਨੂੰ ਕਿੱਦਾਂ ਪਤਾ ਲੱਗਾ ਸਵੇਰੇ?
ਸਾਨੂੰ ਸਾਡੇ ਗਵਾਂਢੀ ਨੇ ਦੱਸਿਆ ਜੀ, ਮੈਨੂੰ ਫੋਨ ਆਇਆ ਕੱਲ ਰਾਤ। ਇਹ ਸਾਰਾ ਟੱਬਰ ਮੈਨੂੰ ਫੋਨ ਕਰਦਾ ਪਿਆ, ਮੈਂ ਫੋਨ ਚੱਕਿਆ ਨਹੀਂ। ਮੈਂ ਰਾਤ ਗਿਆਰਾਂ ਵਜੇ ਤੱਕ ਫੋਨ ਕਰਦੇ ਰਹੇ, ਸਾਢੇ ਗਿਆਰਾਂ ਵਜੇ ਤੱਕ। ਰਜਨੀ ਬਾਲਾ ਦਾ ਭਰਾ, ਉਹਦੀ ਭੈਣ, ਉਹਦਾ ਜੀਜਾ ਮੈਨੂੰ ਰਾਤੀ ਫੋਨ ਕਰਦੇ ਰਹੇ, ਮੈਂ ਫੋਨ ਚੱਕਿਆ ਨਹੀਂ। ਮੈਨੂੰ ਜਾਨ ਜਾਨੋਂ ਮਾਰਨ ਦੇ ਸਾਰੇ ਮਤਲਬ ਉਹਨਾਂ ਨੇ ਸ਼ੜਯੰਤਰ ਰਚੇ ਸੀ ਤੇ ਮੈਂ ਘਰ ਨਹੀਂ, ਉਹਨਾਂ ਦਾ ਖਿਆਲ ਖਰੇ ਘਰ ਹੋਊਗਾ, ਉਹਨਾਂ ਨੇ ਅੱਗ ਲਾ ਕੇ ਉਹ ਚਲ ਗਏ, ਲੇਕਿਨ ਲੋਕ ਲੱਗੇ ਸੀ ਘਰ ਘਰ ਨੂੰ ਮੇਰੇ ਨੂੰ।
ਕਿੰਨਾ ਕੁ ਨੁਕਸਾਨ ਹੋ ਗਿਆ ਅੰਦਰ?
ਨੁਕਸਾਨ ਪੂਰਾ ਘਰ ਮੇਰਾ ਸੜ ਗਿਆ ਜੀ।
Bureau report, the seven News India.